ਦੇਣੇ ਵਾਲਾ ਜਬ ਵੀ ਦੇਤਾ, ਦੇਤਾ ਛੱਪੜ ਫਾੜ ਕੇ। ਦੁਨੀਆ ਭਰ ਵਿੱਚ ਮਸ਼ਹੂਰ ਇਹ ਕਹਾਵਤ ਉਸ ਸਮੇਂ ਸੱਚ ਸਾਬਿਤ ਹੋਈ, ਜਦੋਂ ਲੁਧਿਆਣਾ ਵਿੱਚ ਸਿਰਫ 7 ਰੁਪਏ ਨੇ ਇੱਕ ਵਿਅਕਤੀ ਨੂੰ ਲੱਖਪਤੀ ਬਣਾ ਦਿੱਤਾ। ਦਰਅਸਲ ਉਕਤ ਵਿਅਕਤੀ ਨੇ ਲੁਧਿਆਣਾ ਵਿੱਚ ਇੱਕ 7 ਰੁਪਏ ਦੀ ਲਾਟਰੀ ਖਰੀਦੀ ਸੀ, ਜਿਸ ਵਿੱਚੋਂ ਉਸ ਨੂੰ 5 ਲੱਖ ਰੁਪਏ ਦਾ ਇਨਾਮ ਨਿਕਲਿਆ, ਜਿਸ ਤੋਂ ਬਾਅਦ ਲਾਟਰੀ ਦੀ ਸ਼ਾਪ ਬਾਹਰ ਖੂਬ ਭੰਗੜੇ ਪਏ ਅਤੇ ਖੁਸ਼ੀ ਮਨਾਈ ਗਈ।
ਬੈਕ ਟੂ ਬੈਕ ਸਰ, ਇਹ ਪਿਆਰ ਹੈ ਲੋਕਾਂ ਦਾ ਤੇ ਗਾਂਧੀ ਬ੍ਰਦਰਜ਼ ਦਾ 41 ਇਅਰਸ ਦਾ ਐਫਰਟ ਹੈ ਜਿਹੜਾ ਬੈਕ ਟੂ ਬੈਕ ਪ੍ਰਾਈਸ ਲੱਗੀ ਜਾ ਰਿਹਾ ਤੇ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਰਿਹਾ ਗਾਂਧੀ ਬ੍ਰਦਰਸ ਲੋਟਰੀ ਤੋਂ। ਅੱਜ ਬ੍ਰਾਂਚ ਦੁੱਗਰੀ ਤੋਂ ਸਾਡੇ ਕੋਲੇ 5 ਲੱਖ ਰੁਪਏ ਦਾ ਇਨਾਮ ਆਇਆ ਜੀ, ਜਿਹੜੀ ਆਪਾਂ ਡੇਲੀ ਲੋਟਰੀ ਕਹਿ ਦਿੰਦੇ ਹਾਂ। ਪਹਿਲਾਂ 6 ਰੁਪਏ ਵਾਲੇ ਇਨਾਮ ਤੋਂ ਮਸ਼ਹੂਰ ਸੀ, GST ਵਧਣ ਕਰਕੇ ਹੁਣ ਜਿਹਦਾ ਪ੍ਰਾਈਸ 7 ਰੁਪਏ ਹੋ ਗਿਆ। ਸੋ ਕੋਇੰਸੀਡੈਂਸ ਵਾਲੀ ਗੱਲ ਹੈ, ਜਿਨ੍ਹਾਂ ਦੀ ਨਿਕਲੀ ਆ ਉਹਨਾਂ ਦਾ ਸਰਨੇਮ ਵੀ ਗਾਂਧੀ ਹੈ ਤੇ ਬਿਲਕੁਲ।
ਠੀਕ। ਅੱਛਾ, 7 ਰੁਪਏ ਤੋਂ 5 ਲੱਖ।
ਬਿਲਕੁਲ ਸਰ, 7 ਰੁਪਏ ਤੋਂ 5 ਲੱਖ। ਐਕਚੁਅਲੀ ਇਹ ਸੀਰੀਜ਼ ਲੋਟਰੀ ਹੁੰਦੀ ਹੈ, 7 ਰੁਪਏ ਦੀ ਇੱਕ ਟਿਕਟ ਹੈ, ਇਹ 'ਚ 50 ਨੇ। ਸੋ ਜਿਹੜਾ ਆਹ ਬੰਡਲ ਹੈ, ਇਹ 350 ਰੁਪੀਜ਼ ਹੈ। ਸੋ ਇੱਦਾਂ ਕਹਿ ਸਕਦੇ ਹੋ ਵੀ 350 ਰੁਪਏ ਤੋਂ 5 ਲੱਖ। ਇਹ ਲੋਟਰੀ ਸੀਰੀਜ਼ 'ਚ ਆਉਂਦੀ ਹੈ, 7 ਰੁਪਏ ਦੀ ਇੱਕ ਟਿਕਟ ਹੁੰਦੀ ਹੈ। ਮਿਨੀਮਮ ਟੂ ਮਿਨੀਮਮ 20 ਟਿਕਟਾਂ ਇਹਦੇ ਵਿੱਚ ਮਿਲਦੀਆਂ, 20 ਤੋਂ ਲੈ ਕੇ 200 ਟਿਕਟਾਂ ਤੱਕ ਇਹ ਲੋਟਰੀ ਜਾਂਦੀ ਹੈ ਜੀ।
ਜੀ, ਜਿਹਦਾ ਇਨਾਮ ਨਿਕਲਿਆ ਉਹ ਕੀ ਸ਼ਖਸ ਕੀ ਕੰਮ ਕਰਦਾ ਵਾ ਔਰ ਕਿਸ ਤਰੀਕੇ ਨਾਲ ਉਹਦੀ ਖੁਸ਼ੀ?
ਹਾਂਜੀ। ਬਿਲਕੁਲ ਸਰ, ਉਹਨਾਂ ਦਾ ਸ਼ੋਲਾਂ ਦਾ ਕੰਮ ਹੈ। ਉਹ ਕਹਿੰਦੇ ਸੀਗੇ ਵੀ ਉਹਨਾਂ ਨੂੰ ਥੋੜ੍ਹੀ ਪ੍ਰਾਈਵੇਸੀ ਚਾਹੀਦੀ ਸੀਗੀ। ਉਹ ਕਹਿੰਦੇ ਵੀ ਮੈਂ ਮੀਡੀਆ ਮੂਹਰੇ ਆ ਨਹੀਂ ਸਕਦਾ, ਵੀ ਮੇਰੀ ਮਤਲਬ ਥੋੜ੍ਹਾ ਲੈਣ ਦੇਣ ਹੈਗਾ। ਸੋ ਅਸੀਂ ਵੀ ਉਹਨਾਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕਰਦੇ ਹੋਏ ਉਹਨਾਂ ਨੂੰ ਮੀਡੀਆ ਮੂਹਰੇ ਨਹੀਂ ਲਿਆਏ। ਸੋ ਤੁਸੀਂ ਬਾਕੀ ਮਿਲੇ ਹੀ ਸੀਗੇ ਉਹਨਾਂ ਨੂੰ ਹੁਣੀ, ਉਹ ਕਹਿ ਰਹੇ ਸੀਗੇ ਵੀ ਨਹੀਂ ਆਉਣਾ ਚਾਹੁੰਦੇ।
ਠੀਕ ਹੈ।
ਬਾਕੀ ਇੱਦਾਂ ਸੀਗਾ, ਬਾਕੀ ਉਹਨਾਂ ਦਾ ਹੀ ਸੇਮ ਕਸਟਮਰ ਦਾ ਸਾਡੇ ਕੋਲ ਅਗਸਤ 'ਚ 2.25 ਲੱਖ ਦਾ ਇਨਾਮ ਵੀ ਲੱਗਿਆ ਸੀਗਾ ਜੀ।
ਠੀਕ ਹੈ।
ਹਾਂਜੀ।
ਮਤਲਬ ਕਿ ਸਮਝ ਨਹੀਂ ਆਉਂਦੀ ਕਿ ਗਾਂਧੀ ਬ੍ਰਦਰ ਹੀ ਹਰ ਵਾਰੀ ਕਿਉਂ ਨੰਬਰ 1?
ਹਾਂਜੀ ਸਰ, ਇਹ ਲੋਕਾਂ ਦਾ ਪਿਆਰ ਕਹਿ ਲਓ ਤੇ ਜਿਹੜੀ ਸਹੀ ਨੀਅਤ ਨਾਲ ਮੇਰੇ ਮੈਂਟਰ ਤੇ ਗਾਂਧੀ ਬ੍ਰਦਰਸ ਲੋਟਰੀ ਦੇ ਫਾਊਂਡਰ ਮਨਮੀਤ ਸਿੰਘ ਗਾਂਧੀ ਜੀ, ਇਸ ਵਿਜ਼ਨ ਨਾਲ ਅਸੀਂ ਇੱਥੇ ਸਾਰੇ ਕੰਮ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਾਈਏ, ਵੱਧ ਤੋਂ ਵੱਧ ਲੋਕਾਂ ਨੂੰ ਗਾਂਧੀ ਬ੍ਰਦਰਸ ਲੋਟਰੀ ਦਾ ਲਾਹਾ ਲੈਣ ਦੀਏ। ਮੈਂ ਵੀ ਤਾਂ ਕਰਕੇ ਨਿਕਲ ਰਿਹਾ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਜੇ ਤੁਹਾਡੇ ਡੇਲੀ ਰੂਟੀਨ ਦੀ ਲਾਈਫ 'ਚੋਂ ਕੁਛ ਖਰਚਾ ਬਚਦਾ, 100-200 ਰੁਪਏ ਬਚਦੇ ਆ, 500 ਬਚਦੇ ਆ, ਉਸ ਹਿਸਾਬ ਨਾਲ ਲੋਟਰੀ ਪਾਓ। ਬਿਲਕੁਲ ਵੀ ਆਹ ਭੇਡ ਚਾਲ 'ਚ ਨਾ ਆਇਓ ਕਿ ਵੱਧ ਤੋਂ ਵੱਧ ਲੋਟਰੀਆਂ ਪਾ ਲਓ ਕਿ ਸ਼ਹਿਰ ਨਿਕਲ ਜੇ। ਜੇ ਤੁਹਾਨੂੰ ਤੁਹਾਡੀ ਰੂਟੀਨ ਲਾਈਫ 'ਚੋਂ ਪੈਸੇ ਬਚਦੇ ਆ, ਫਿਰ ਹੀ ਲੋਟਰੀ ਪਾਓ, ਨਹੀਂ ਤਾਂ ਕੋਈ ਨਹੀਂ, ਵੇਟ ਕਰੋ, ਜਦੋਂ ਬਚਣਗੇ ਉਦੋਂ ਪਾਓ। ਲੋਕਾਂ ਨੂੰ ਇਹੀ ਅਪੀਲ ਹੈ।
ਇੱਕ ਅੰਧ ਵਿਸ਼ਵਾਸ ਵਾਲਾ ਬੜਾ ਸਿਸਟਮ ਚੱਲਿਆ ਹੋਇਆ ਵਾ ਕਿ ਜੋਤਿਸ਼ ਵਿੱਦਿਆ ਦੇ ਥਰੂ ਵੀ ਕਹਿੰਦੇ ਲੋਟਰੀ ਪਾਣੀ ਚਾਹੀਦੀ ਹੈ।
ਹਾਂਜੀ। ਹੁਣ ਸਰ, ਇਹ ਤਾਂ ਕੋਈ ਲੋਕ ਤੁਸੀਂ ਕਹਿ ਲਓ ਵੀ ਕੀ ਕਹਿੰਦੇ ਆ ਉਹਨੂੰ, ਅੰਧ ਵਿਸ਼ਵਾਸ ਕਹਿ ਲਓ ਜਾਂ ਫਿਰ ਇੱਕ ਹਊਆ ਜਿਹਾ ਬਣਾ ਰਹੇ ਹੈ ਵੀ ਆਹ ਰਾਸ਼ੀ ਨਿਕਲੂਗੀ, ਉਹ ਰਾਸ਼ੀ ਨਿਕਲੂਗੀ।
ਵਿਸ਼ਵਾਸ।
ਹੁਣ ਆਹ ਜਿਨ੍ਹਾਂ ਦਾ ਨਿਕਲਿਆ, ਸਾਨੂੰ ਤਾਂ ਉਹਨਾਂ ਦੀ ਰਾਸ਼ੀ ਵੀ ਨਹੀਂ ਪਤਾ, ਹੋ ਸਕਦਾ ਉਹਨਾਂ ਨੂੰ ਵੀ ਉਹਨਾਂ ਦੀ ਰਾਸ਼ੀ ਨਾ ਪਤਾ ਹੋਵੇ। ਸੋ ਰਾਸ਼ੀ ਰੂਸ਼ੀ ਵਾਲੀ ਕੋਈ ਗੱਲ ਨਹੀਂ ਹੁੰਦੀ, ਇਹ ਲੱਕ ਹੈ, ਲੱਕ ਹੈ, 100% ਲੱਕ ਹੈ ਜੀ। ਫਿਰ ਉਹੀ ਗੱਲ ਹੈ, ਜੇ ਰੂਟੀਨ ਲਾਈਫ 'ਚੋਂ ਖਰਚੇ ਬਚਦੇ ਆ ਫਿਰ ਪਾਓ, ਪਰ ਲੱਕ ਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਆ ਕਰੋ।